ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਆਓ ਅੱਜ ਆਪਾਂ ਇੱਕ ਨਿਵੇਕਲਾ ਇਤਿਹਾਸ ਜੋ ਅੱਜ ਤੱਕ ਆਪ ਜੀ ਨੇ ਨਹੀਂ ਸੁਣਿਆ ਹੋਵੇਗਾ, ਸਾਂਝਾ ਕੀਤਾ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਕੋਲ ਭਾਈ ਸਰੂਪ ਸਿੰਘ ਤੇ ਭਾਈ ਅਨੂਪ ਸਿੰਘ ਆਏ। ਇਹ ਦੋਨੋਂ ਸੂਰਮੇ ਜਿਨ੍ਹਾਂ ਨੇ ਆਪਣੇ ਦਾਦੇ ਦਾ ਕਲੰਕ ਧੋਤਾ, ਇਸ ਇਤਿਹਾਸ ਬਾਰੇ ਬਹੁਤ ਘੱਟ ਸੰਗਤਾਂ ਨੂੰ ਪਤਾ ਹੋਵੇਗਾ, ਉਹ ਜਾਣਕਾਰੀ ਪ੍ਰਾਪਤ ਕਰੀਏ। ਸ਼ਹੀਦ ਭਾਈ ਸਰੂਪ ਸਿੰਘ ਜੀ ਤੇ ਸ਼ਹੀਦ ਭਾਈ ਅਨੂਪ ਸਿੰਘ ਜੀ ਦੋਵੇਂ ਭਰਾ, ਇਹ ਯੋਧੇ ਭਾਈ ਸਾਲੋ ਜੀ ਦੀ ਵੰਸ਼ ਦੇ ਵਿੱਚੋਂ ਸਨ। ਭਾਈ ਸਾਲੋ ਜੀ ਦਾ ਆਪ ਜੀ ਨੂੰ ਪਤਾ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੇਲੇ ਆਪ ਜੀ ਨੇ ਲੱਕੜ ਬਾਲਣ ਦੀ ਇੱਕ ਵੇਲੇ ਲੰਗਰ ਦੇ ਵਿੱਚ ਥੋੜ ਆਉਣ ਤੇ ਇੱਕ ਹੋਕਾ ਦਿੱਤਾ ਸੀ, ਜਿਹੜਾ ਹੋਕਾ ਕਿ ਇੱਕ ਪਾਥੀ ਬਦਲੇ ਇੱਕ ਪੁੱਤਰ ਤੇ 10 ਪਾਥੀਆਂ ਬਦਲੇ 10 ਪੁੱਤਰ ਗੁਰੂ ਅਰਜਨ ਸਾਹਿਬ ਜੀ ਆਪ ਜੀ ਨੂੰ ਬਖਸ਼ਿਸ਼ ਕਰਨਗੇ। ਤੇ ਬਾਲਣ ਦਾ ਲੰਗਰ ਦੇ ਵਿੱਚ ਬੇਅੰਤ ਭੰਡਾਰਾ ਸ਼ੁਰੂ ਕਰ ਦਿੱਤਾ ਸੀ ਅਤੇ ਗੁਰੂ ਸਾਹਿਬ ਦੇ ਕਹੇ ਹੋਏ ਉਹਨਾਂ ਦੇ ਬੋਲ ਪੂਰੇ ਵੀ ਹੋਏ ਸੀ। ਤੇ ਸਾਲੋ ਜੀ ਦਾ ਪੋਤਰਾ ਹੋਇਆ ਦੁਨੀ ਚੰਦ। ਦੁਨੀ ਚੰਦ ਦਾ ਪਿਆਰਿਓ ਆਪ ਜੀ ਨੂੰ ਪਤਾ ਹੈ, ਜਦੋਂ ਅਨੰਦਪੁਰ ਸਾਹਿਬ ਘੇਰਾ ਪਿਆ ਸੀ, ਹਾਥੀ ਦੇ ਨਾਲ ਕਿਲ੍ਹੇ ਦਾ ਦਰਵਾਜ਼ਾ ਤੋੜਨਾ ਸੀ ਤੇ ਚੜ੍ਹਤ ਸਿੰਘ ਬਰਾੜ ਨੇ ਖਬਰ ਦਿੱਤੀ ਕਿ ਸਵੇਰੇ ਇੱਕ ਹਾਥੀ ਨੂੰ ਰਜਾ ਕੇ ਉਹਦੀ ਸੁੰਢ ਨਾਲ ਤਲਵਾਰਾਂ ਬੰਨ੍ਹ ਕੇ, ਮੱਥੇ ਤੇ ਤਵੀਆਂ ਬੰਨ੍ਹ ਕੇ ਇਹ ਦਰਵਾਜ਼ਾ ਸ਼ਰਾਬ ਪਿਆ ਕੇ ਉਸ ਨੂੰ ਤੁੜਾਇਆ ਜਾਵੇਗਾ ਤੇ ਬਾਅਦ ਦੇ ਵਿੱਚ ਫੌਜ ਸਾਰੀ ਇੰਟਰ ਹੋਵੇਗੀ। ਗੁਰੂ ਸਾਹਿਬ ਨੇ ਭਰੇ ਦੀਵਾਨ ਦੇ ਵਿੱਚ ਭਾਈ ਦੁਨੀ ਚੰਦ ਨੂੰ ਵੰਗਾਰ ਕੇ ਕਿਹਾ ਸੀ ਕਿ ਜੇ ਉਹਨਾਂ ਕੋਲ ਹਾਥੀ ਹੈ ਤੇ ਸਾਡੇ ਕੋਲ ਭਾਈ ਦੁਨੀ ਚੰਦ ਮਸੰਦ ਹਾਥੀ ਹੈ, ਸੋ ਇਹ ਮੁਕਾਬਲਾ ਕਰੇਗਾ। ਦੁਨੀ ਚੰਦ ਦਿਲ ਦਾ ਡਰਪੋਕ ਨਿਕਲਿਆ ਤੇ ਪਿਆਰਿਓ, ਦੁਨੀ ਚੰਦ ਰਾਤ ਨੂੰ ਆਪਣੇ ਸਾਥੀਆਂ ਦੇ ਨਾਲ ਕਿਲ੍ਹੇ ਦੀ ਕੰਧ ਰੱਸੇ ਦੇ ਨਾਲ ਟੱਪ ਕੇ ਜਦੋਂ ਦੂਜੇ ਬੰਨੇ ਥੱਲੇ ਉਤਰਿਆ ਤਾਂ ਡਿੱਗ ਪਿਆ, ਲੱਤ ਟੁੱਟ ਗਈ। ਟੁੱਟੀ ਲੱਤ ਦੇ ਨਾਲ ਹੀ ਉਸਦੇ ਸਾਥੀ ਪਿਆਰੇ ਉਸ ਨੂੰ ਲੈ ਗਏ। ਲਿਜਾਂਦਿਆਂ ਜਾ ਕੇ ਨਗਰ ਦੇ ਵਿੱਚ ਪਹੁੰਚਿਆ ਵੀ ਨਹੀਂ ਤੇ ਦੁਨੀ ਚੰਦ ਮਜੀਠੇ ਦਾ ਇਲਾਕੇ ਦਾ ਰਹਿਣ ਵਾਲਾ ਸੀ ਤੇ ਇਹ ਮਰ ਗਿਆ ਸੀ। ਸੰਨ 1700 ਈਸਵੀ ਜਦੋਂ ਪਹਾੜੀ ਰਾਜਿਆਂ ਨੇ ਅਨੰਦਪੁਰ ਨੂੰ ਘੇਰਨ ਦੀ ਯੋਜਨਾ ਬਣਾਈ, ਇਹ ਆਪਣੇ ਕੁਝ ਯੋਧਿਆਂ ਨਾਲ ਗੁਰੂ ਜੀ ਦੀ ਸਹਾਇਤਾ ਲਈ ਉੱਥੇ ਪਹੁੰਚਿਆ।
ਅਚਾਨਕ ਦਰਵਾਜ਼ਾ ਤੋੜਨ ਵਾਲੀ ਗੱਲ ਕਰਕੇ ਇਹ ਭੱਜ ਗਿਆ ਤੇ ਗੁਰੂ ਸਾਹਿਬ ਦੇ ਇਰਾਦੇ ਦਾ ਪਤਾ ਲੱਗਣ ਤੇ ਦੁਨੀ ਚੰਦ ਘਬਰਾ ਗਿਆ। ਉੱਥੋਂ ਖਿਸਕਣ ਵਿੱਚ ਸਲਾਮਤੀ ਸਮਝੀ। ਜਦੋਂ ਲੱਤ ਟੁੱਟ ਗਈ, ਮੰਜੇ ਤੇ ਪੈ ਗਿਆ ਤੇ ਮੰਜੇ ਤੇ ਹੀ ਸੱਪ ਨੇ ਡੰਗ ਲਿਆ, ਦੁਨੀ ਚੰਦ ਮਰ ਗਿਆ। ਇਹ ਘਟਨਾ ਨੂੰ ਵੇਖਦਿਆਂ ਇਸ ਦੇ ਪੋਤਰਿਆਂ ਭਾਈ ਸਰੂਪ ਸਿੰਘ ਤੇ ਭਾਈ ਅਨੂਪ ਸਿੰਘ ਨੂੰ ਬਹੁਤ ਬੁਰਾ ਲੱਗਾ ਕਿ ਸਾਡਾ ਦਾਦਾ ਦੁਨੀ ਚੰਦ ਗੁਰੂ ਤੋਂ ਬੇਮੁਖ ਹੋ ਕੇ ਪਰਿਵਾਰ ਨੂੰ ਕਲੰਕ ਲਗਾ ਗਿਆ ਹੈ। ਉਹਨਾਂ ਦੋਵਾਂ ਭਰਾਵਾਂ ਨੇ ਸਲਾਹ ਕੀਤੀ, ਅਨੰਦਪੁਰ ਸਾਹਿਬ ਗੁਰੂ ਜੀ ਪਾਸ ਪਹੁੰਚ ਗਏ। ਦਾਦੇ ਦੁਨੀ ਚੰਦ ਦੀ ਭੁੱਲ ਦੀ ਮੁਆਫੀ ਮੰਗੀ। ਵੇਖ ਕੇ ਗੁਰੂ ਗੋਬਿੰਦ ਸਿੰਘ ਜੀ ਹੱਸ ਕੇ ਬੋਲੇ, ਭਾਈ ਸਰੂਪ ਸਿੰਘ ਤੇ ਭਾਈ ਅਨੂਪ ਸਿੰਘ ਜੀ, ਸਾਨੂੰ ਪਤਾ ਸੀ ਦੁਨੀ ਚੰਦ ਦੀ ਉਮਰ ਬਹੁਤ ਘੱਟ ਹੈ। ਅਸੀਂ ਤੇ ਭਾਈ ਸਾਲੋ ਦੇ ਸਤਿਕਾਰ ਵਜੋਂ ਦੁਨੀ ਚੰਦ ਨੂੰ ਇਸ ਹਾਥੀ ਨਾਲ ਲੜਨ ਦੀ ਸੇਵਾ ਬਖਸ਼ੀ ਸੀ। ਦੁਨੀ ਚੰਦ ਇਤਿਹਾਸ ਵਿੱਚ ਹਮੇਸ਼ਾ ਲਈ ਅਮਰ ਹੋ ਜਾਂਦਾ, ਪਰ ਦੁਨੀ ਚੰਦ ਦਾ ਦਿਲ ਕਮਜ਼ੋਰ ਨਿਕਲਿਆ। ਉਹਦੇ ਬੋਲਾਂ ਤੇ ਵਿਸ਼ਵਾਸ ਨਾ ਕਰ ਸਕਿਆ, ਗੁਰੂ ਦੇ ਬੋਲਾਂ ਤੇ ਪੂਰਾ ਨਾ ਉਤਰ ਸਕਿਆ। ਭਾਈ ਅਨੂਪ ਸਿੰਘ ਤੇ ਭਾਈ ਸਰੂਪ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਕਿਹਾ, ਮਹਾਰਾਜ, ਸਾਡੇ ਮੱਥੇ ਤੇ ਲੱਗੇ ਕਲੰਕ ਨੂੰ ਧੋਣ ਦਾ ਇੱਕ ਸੁਨਹਿਰੀ ਮੌਕਾ ਬਖਸ਼ੋ, ਅਸੀਂ ਇਸ ਨੂੰ ਸਫਲ ਕਰ ਸਕੀਏ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੋਹਾਂ ਭਰਾਵਾਂ ਤੇ ਬਹੁਤ ਖੁਸ਼ ਹੋ ਕੇ ਬੋਲੇ, ਫਿਰ ਤਿਆਰ ਹੋਵੋ, ਪਹਾੜੀ ਰਾਜ ਤੇ ਮੁਗਲ ਫੌਜਾਂ ਹਮਲੇ ਲਈ ਆ ਰਹੀਆਂ ਨੇ। ਇਹ ਸੁਣ ਦੋਵੇਂ ਯੋਧਿਆਂ ਦੇ ਡੋਲੇ ਫਰਕੇ, ਅੱਖਾਂ ਲਾਲ ਹੋ ਗਈਆਂ, ਯੁੱਧ ਦੀ ਤਿਆਰੀ ਖਿੱਚ ਲਈ। ਨਿਰਮੋਹਗੜ੍ਹ ਦੀ ਜੰਗ ਵਿੱਚ ਦੋਵਾਂ ਭਰਾਵਾਂ ਨੇ ਖਾਲਸਾ ਫੌਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਵੇਂ ਪਾਤਸ਼ਾਹ ਦੀ ਕਮਾਨ ਹੇਠ ਐਸੀ ਤੇਗ ਖੜਕਾਈ ਕਿ ਦੁਸ਼ਮਣਾਂ ਦੇ ਆਹੂ ਲਾਹ ਛੱਡੇ। ਗੁਰੂ ਜੀ ਉਹਨਾਂ ਭਰਾਵਾਂ ਦੀ ਵੀਰਤਾ ਵੱਲ ਵੇਖ ਕੇ ਬਹੁਤ ਖੁਸ਼ ਹੋਏ। ਮੁਖ ਤੋਂ ਉਚਾਰਿਆ, ਤੁਸਾਂ ਨੇ ਭਾਈ ਸਾਲੋ ਜੀ ਦੀ ਕੁਲ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਸੋ ਭਾਈ ਸਰੂਪ ਸਿੰਘ ਤੇ ਭਾਈ ਅਨੂਪ ਸਿੰਘ ਜੀ ਜੰਗ ਵਿੱਚ ਜੂਝਦਿਆਂ ਸੈਂਕੜੇ ਫੱਟ ਖਾ ਕੇ ਸ਼ਹਾਦਤ ਦਾ ਜਾਮ ਪੀ ਗਏ। ਆਪਣੇ ਖੂਨ ਨਾਲ ਆਪਣੇ ਦਾਦੇ ਦੁਨੀ ਚੰਦ ਵਾਲਾ ਕਲੰਕ ਧੋ ਦਿੱਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਉਹਨਾਂ ਨੇ ਮਾਣ ਸਤਿਕਾਰ ਦੇ ਵਿੱਚ ਬਹੁਤ ਬੇਅੰਤ ਉਹਨਾਂ ਨੂੰ ਅਸੀਸਾਂ ਦਿੱਤੀਆਂ ਸਤਿਗੁਰਾਂ ਨੇ। ਔਰ ਇਹ ਸਨ ਸ਼ਹੀਦ ਦੋਵੇਂ ਭਰਾ ਭਾਈ ਦੁਨੀ ਚੰਦ ਦੇ ਪੋਤਰੇ, ਜਿਨ੍ਹਾਂ ਨੇ ਦੁਨੀ ਚੰਦ ਦੇ ਲੱਗੇ ਕਲੰਕ ਨੂੰ ਧੋ ਦਿੱਤਾ। ਸੋ ਇਹ ਸੀ ਪਿਆਰਿਓ ਭਾਈ ਸਰੂਪ ਸਿੰਘ ਤੇ ਅਨੂਪ ਸਿੰਘ ਦਾ ਇਤਿਹਾਸ, ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।